ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਇੱਕ ਨਵੀਂ ਵੀਡੀਓ ਦੇ ਲੈ ਕੇ ਵਿੱਚ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਜੀ। ਅੱਜ ਆਪਣੇ ਭੰਡਾਰਾ ਹੈ ਜੀ ਬੀੜ ਵਿੱਚ। ਪਹਿਲਾ ਭੰਡਾਰਾ ਆਪਣੇ ਹੋ ਚੁੱਕਿਆ ਖੇੜੇ ਤੇ, ਨਗਰ ਖੇੜੇ ਤੇ। ਤੇ ਅੱਜ ਆਪਣੇ ਦੋ ਭੰਡਾਰੇ ਆ ਜੀ, ਇੱਕ ਪਿੰਡ ਵਿੱਚ ਆ ਖੀਰ ਪੂੜਿਆਂ ਦਾ ਤੇ ਇੱਕ ਆਪਣੇ ਇੱਧਰ ਬੀੜ ਵਿੱਚ ਆ ਬਾਬਾ ਜੀ ਦਾ। ਬਣੇ ਰਹੋ ਜੀ ਵੀਡੀਓ ਦੇ ਵਿੱਚ। ਆਪਾਂ ਦੇਖਦੇ ਕਿੱਥੇ ਸੇਵਾ ਲੱਗਦੀ। ਪਿਛਲੀ ਵਾਰ ਸੇਵਾ ਆਪਣੀ ਜਲੇਬੀਆਂ ਤੇ ਲੱਗੀ ਸੀ ਤੇ ਸੜਕ ਵੀ ਬਣ ਚੁੱਕੀ ਆ, ਪਹਿਲਾਂ ਤਾਂ ਪਈ ਹੁੰਦੀ ਸੀ। ਆਪਣੇ ਪਿੰਡ ਤੋਂ ਲਗਭਗ 2 ਕਿਲੋਮੀਟਰ ਦੂਰ ਹੈ ਜੀ। ਚਲੋ ਜੀ, ਟਾਈਮ ਤਕਰੀਬਨ 11 ਵੱਜ ਚੁੱਕੇ ਆ। ਆਪਾਂ ਨੇ ਸ਼ਾਮ ਤੱਕ ਰਹਿਣਾ ਉਰੇ। ਸ਼ਾਮ ਦੇ ਆਪਣੇ 4-5 ਵਜੇ ਤੱਕ ਆਪਣੇ ਅੱਗੇ ਜਾਣਾ।
ਯਾਰ ਮਿੰਟੂ ਮਾਨ ਯਾਰ।
ਬੋਲੋ ਜੀ, ਬੋਲੋ, ਬੋਲੋ।
Like, share, comment.
ਹਾਂ।
ਮਿੰਟੂ ਮਾਨ ਦੀ ਚੜਾਈ ਕਰਾ।
ਨਿੱਕੂ ਵੀ ਲੱਗਿਆ ਹੋਇਆ ਝੋਟਾ।
ਬਾਬੇ ਦਾ, ਬਾਬਾ ਵਣਖੰਡੀ ਦਾ ਕਹਿ ਵਿੱਚ ਬੋਲ।
ਘੁਮਾਓ ਜੀ, ਘੁਮਾਓ। ਕਿੰਨਾ ਟਾਈਮ ਲੱਗੂਗਾ ਜੀ ਹੁਣ ਜੀ? ਤਿਆਰ ਆ, ਠੀਕ ਹੈ, ਠੀਕ ਹੈ ਜੀ। ਚੈੱਕ ਕਰ ਲਓ ਮਿੱਠਾ। ਅੱਛਾ, ਠੀਕ ਹੈ, ਠੀਕ ਹੈ।
ਜਿਹੜਾ ਮਰਜ਼ੀ ਕਰ ਲੈਣਾ, ਉਹਦਾ ਕਾਪੀਰਾਈਟ ਕੋਈ ਨਹੀਂ ਪੈਂਦਾ, ਨਹੀਂ ਦੇਖਦਾ।
ਸਹੀ ਗੱਲ ਹੈ। ਚਲੋ ਜੀ, ਆਪਣੀ ਡਿਊਟੀ ਜਲੇਬੀਆਂ ਪਰ ਆ। ਜਲੇਬੀਆਂ ਦੇਖੋ ਜੀ, ਬਿਲਕੁਲ ਸਿੱਧੀਆਂ ਖੜੀਆਂ ਆਪਣੀਆਂ। ਆਹ ਆਪਣੀ ਜਲੇਬੀਆਂ ਲੱਗੀਆਂ ਹੋਈਆਂ ਦੇਖੋ, ਆਹ ਬਾਕੀ ਹੈ ਜੀ। ਸਵੇਰੇ ਮੁੰਡੇ ਤੇ ਨਾ ਨਿਆਣੇ ਤਾਂ ਕਰਕੇ। ਆਪਾਂ ਇੱਧਰ ਸਪੈਸ਼ਲਿਸਟ ਆਏ ਮੁੰਡਾ, ਆਹ ਵੀ ਮੁੰਡਾ ਸਪੈਸ਼ਲਿਸਟ ਆਇਆ ਹੋਇਆ ਇੱਧਰ, ਇਹਨੇ ਲਾਈਆਂ। ਦੇਖੋ ਜਲੇਬੀਆਂ। ਕਿਆ ਲੈ ਕੇ ਜਾਣਾ ਵੀਰੇ?
ਤੇ ਲੋ ਜੀ, ਟਾਈਮ ਤਕਰੀਬਨ 3 ਵੱਜ ਚੁੱਕੇ ਆ। ਜਲੇਬੀਆਂ ਲਾ ਕੇ ਉਸ ਤੋਂ ਬਾਅਦ ਆਪਾਂ ਪ੍ਰਸ਼ਾਦੇ 'ਤੇ ਲੱਗ ਗਏ ਜੀ, ਪ੍ਰਸ਼ਾਦਾ ਵਰਤਾਉਣ ਲੱਗ ਗਏ ਜੀ। ਤੇ ਮਿਲਦੇ ਆ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।